ਭਾਬੀ ਜੀ, ਤੁਸੀਂ ਵੀ ਧੱਕਾ ਕਰਦੇ ਹੋ, ਮੈਨੂੰ ਐਵੇਂ ਨਾ ਮੋਟੀ ਕਰ ਦਿਓ, ਰੋਜ਼ ਗਲਾਸ ਭਰ ਕੇ ਦੇ ਦਿੰਦੇ ਹੋ।
ਤੂੰ ਫਿਕਰ ਨਾ ਕਰ, ਕਿਧਰੇ ਨਹੀਂ ਮੋਟੀ ਹੁੰਦੀ। ਪੜ੍ਹਾਈ ਦੇ ਨਾਲ ਨਾਲ ਸਿਹਤ ਦਾ ਵੀ ਖਿਆਲ ਰੱਖਣਾ ਜ਼ਰੂਰੀ ਹੈ। ਨਾਲੇ ਤੂੰ ਆਪਦੇ ਆਪ ਤਾਂ ਕੋਈ ਫਲ ਫਰੂਟ ਖਾਂਦੀ ਨਹੀਂ, ਤਾਂ ਕਰਕੇ ਮੈਂ ਤੈਨੂੰ ਬਣਾ ਕੇ ਦਿੰਨੀ ਆ।
ਆ ਲੈ ਪੁੱਤ ਪੰਜ ਸੌ ਰੁਪਈਆ, ਜਿਹੜੀ ਚੀਜ਼ ਨੂੰ ਜੀ ਕਰੇ ਖਾ ਲਿਆ ਕਰ, ਸੰਗਿਆ ਨਾ ਕਰ।
ਮਾਮੀ ਜੀ, ਐਨੇ ਹੀ ਕਰਨੇ ਨੇ, ਮੈਨੂੰ ਤਾਂ ਸੌ ਦੋ ਸੌ ਦੀ ਲੋੜ ਸੀ।
ਲੈ ਪੰਜ ਸੌ ਕੀ ਜ਼ਿਆਦੇ ਐ, ਇੰਨੇ ਕੁ ਪੈਸੇ ਤਾਂ ਕੋਲੇ ਹੋਣੇ ਚਾਹੀਦੇ ਨੇ। ਸੌ ਕੋਈ ਚੀਜ਼ ਵੀ ਲਿਆਉਣੀ ਪੈ ਸਕਦੀ ਐ, ਕੁੜੀਆਂ ਕੋਲੇ ਤਾਂ ਇੰਨੇ ਇੰਨੇ ਪੈਸੇ ਹੁੰਦੇ ਨੇ, ਤੂੰ ਤਾਂ ਪੰਜ ਸੌ ਨੂੰ ਹੀ ਜ਼ਿਆਦੇ ਸਮਝਦੀ ਐ।
ਚੱਲ ਪੁੱਤ, ਹੁਣ ਤੂੰ ਲੇਟ ਨਾ ਹੋ ਜੀ, ਹੁਣ ਤੂੰ ਜਾ।
ਚਲ ਠੀਕ ਆ ਮਾਮੀ ਜੀ, ਮੈਂ ਜਾਂਦੀ ਹਾਂ।
ਚੰਗਾ, ਧਿਆਨ ਨਾਲ ਜਾਈ ਪੁੱਤ।
ਠੀਕ ਹੈ।
ਲਵੀ, ਉਰੇ ਆ, ਮੇਰੀ ਗੱਲ ਸੁਣ।
ਹਾਂਜੀ ਮਾਮੀ ਜੀ।
ਮੈਂ ਤਾਂ ਪੁੱਤ ਐਂ ਕਹਿੰਦੀ ਸੀ।